ਪ੍ਰਭਜੋਤ ਨੂੰ ਇਹ ਗੱਲ ਅਜੀਬ ਲੱਗਦੀ ਆ ਵੀ ਚੰਗੀਆਂ ਭਲੀਆਂ ਕੁੜੀਆਂ ਨੇ, ਵੀ ਮੇਰਾ ਭਰਾ ਕਿਉਂ ਹਟਾ ਰਿਹਾ। ਪਰ ਉਹਨੂੰ ਸ਼ੱਕ ਪੈ ਗਿਆ ਵੀ ਇਹਦੇ ਪਿੱਛੇ ਕੋਈ ਹੋਰ ਗੱਲ ਹੈ।
ਹੂੰ। ਹੂੰ।
ਤਾਂ ਜਦੋਂ ਮਾਸਟਰ ਨਿਰੰਜਣ ਸਿੰਘ ਨੂੰ ਪਤਾ ਲੱਗਦਾ ਵੀ ਘਰ 'ਚ ਕਲੇਸ਼ ਹੋ ਕੇ ਹਟਿਆ, ਉਹਨੇ ਗੁਰੀ ਨੂੰ ਸਮਝਾਇਆ ਵੀ ਕੁੜੀਆਂ ਕਤਰੀਆਂ ਦਾ ਕੀ ਹੈ, ਤਾਂ ਹੱਸਦੀਆਂ ਖੇਡਦੀਆਂ ਇਕੱਠੀਆਂ ਹੋ ਜਾਂਦੀਆਂ, ਇਹਨਾਂ ਨੇ ਕਿਹੜਾ ਸਾਰੀ ਉਮਰ ਇਕੱਠੇ ਰਹਿਣਾ, ਵੀ ਜਦੋਂ ਵਿਆਹੀਆਂ ਗਈਆਂ ਵੱਖੋ ਵੱਖ ਹੋ ਜਾਣਗੀਆਂ।
ਹੂੰ।
ਮੁੰਡੇ ਤਾਂ ਫੇਰ ਵੀ ਵਰਤਦੇ ਰਹਿੰਦੇ ਆ, ਕੁੜੀਆਂ ਨੂੰ ਤਾਂ ਬਾਅਦ 'ਚ ਕੋਈ ਵਰਤਣ ਵੀ ਨਹੀਂ ਦਿੰਦਾ। ਤਾਂ ਗੁਰੀ ਕਹਿੰਦਾ ਕਿ ਮੈਂ ਸਮੇਂ ਨੂੰ ਹੋਰ ਹਿਸਾਬ ਨਾਲ ਵੇਖਦਾ, ਤੁਸੀਂ ਹੋਰ ਹਿਸਾਬ ਨਾਲ ਵੇਖਦੇ ਹੋ। ਉਹਨੇ ਇਹ ਗੱਲ ਵੀ ਕਹਿਤੀ, ਕਹਿੰਦਾ ਇੱਕ ਦਿਨ ਉਹ ਦਿਨ ਆਊਗਾ ਜਿੱਦਣ ਕਹਿੰਦਾ ਕਿਸੇ ਵੀ ਮੁੰਡੇ ਨੂੰ ਪਸੰਦ ਕਰਕੇ ਤੁਹਾਨੂੰ ਆ ਕੇ ਫੈਸਲਾ ਸੁਣਾ ਦੂਗੀ ਵੀ ਮੇਰਾ ਇਹਦੇ ਨਾਲ ਵਿਆਹ ਕਰੋ।
ਅੱਛਾ।
ਮਾਸਟਰ ਨਿਰੰਜਣ ਸਿੰਘ ਇਹ ਗੱਲ ਦਾ ਦਾਅਵਾ ਕਰਦਾ, ਕਹਿੰਦਾ ਮੈਨੂੰ ਪ੍ਰਭਜੋਤ ਦਾ ਪਤਾ, ਉਹ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸਾਨੂੰ ਦੱਸੂਗੀ, ਸਾਡੇ ਫੈਸਲੇ ਤੇ ਪ੍ਰਭਜੋਤ ਮੋਹਰ ਲਾਊਗੀ, ਉਹ ਘਰੋਂ ਬਾਹਰ ਨਹੀਂ ਹੋ ਸਕਦੀ, ਉਹ ਬਾਗੀ ਨਹੀਂ ਹੋ ਸਕਦੀ।
ਹੂੰ।
ਹੁਣ ਗੁਰੀ ਤੇ ਪ੍ਰਭਜੋਤ ਦਾ ਕਾਲਜ ਇਕੱਠਿਆਂ ਦਾ ਚੱਲਦਾ, ਆਉਣ ਜਾਣ ਵੀ ਇਕੱਠੇ ਕਰਦੇ ਆ। ਪ੍ਰਭਜੋਤ ਨੂੰ ਇੱਕ ਮੁੰਡਾ ਚੰਗਾ ਲੱਗਦਾ, ਉਹ ਵੀ ਕਿਸੇ ਟੀਚਰ ਦਾ ਬੇਟਾ ਹੁੰਦਾ।
ਅੱਛਾ।
ਉਹ ਮੁੰਡਾ ਇੰਨਾ ਕੁ ਸੋਹਣਾ ਸੁਨੱਖਾ ਹੁੰਦਾ ਵੀ ਸਾਰੇ ਕਾਲਜ 'ਚ ਉਹਦੀ ਸਿਫਤ ਹੁੰਦੀ ਹੁੰਦੀ ਆ ਵੀ ਮੁੰਡਾ ਬਹੁਤ ਸੋਹਣਾ ਤੇ ਸਿਆਣਾ ਵੀ ਬਹੁਤ ਆ। ਪ੍ਰਭਜੋਤ ਨੂੰ ਉਹ ਮੁੰਡਾ ਪਸੰਦ ਆ ਗਿਆ, ਕਰਮਜੀਤ। ਕਰਮਜੀਤ ਵਰਗਾ ਮੁੰਡਾ ਪ੍ਰਭਜੋਤ ਸੁਪਨਿਆਂ 'ਚ ਸੋਚਦੀ ਹੁੰਦੀ ਸੀ ਵੀ ਜੇ ਪਾਰਟਨਰ ਹੋਵੇ ਤਾਂ ਇਦਾਂ ਦਾ ਹੋਵੇ, ਕਿਉਂਕਿ ਉਹਨੇ ਕਾਲਜ ਦੇ ਵਿੱਚ ਉਹਦਾ ਉੱਠਣ ਬੈਠਣ ਵੀ ਵੇਖ ਲਿਆ ਸੀ, ਉਹਨੂੰ ਸਾਰਾ ਕੁਝ ਪਤਾ ਲੱਗ ਗਿਆ ਸੀ। ਹੁਣ ਕਰਮਜੀਤ ਦੀ ਕਜ਼ਨ ਪ੍ਰਭਜੋਤ ਦੀ ਸਹੇਲੀ ਆ ਸੰਦੀਪ।
ਹੂੰ।
ਉਹਨੇ ਜਦੋਂ ਦੱਸਿਆ ਵੀ ਇਦਾਂ ਕਰਕੇ, ਉਹਨੇ ਕਿਹਾ ਵੀ ਇਹ ਤਾਂ ਮੇਰੇ ਚਾਚੇ ਦਾ ਮੁੰਡਾ। ਪ੍ਰਭਜੋਤ ਨੂੰ ਉਹਦੀਆਂ ਸਾਰੀਆਂ ਗੱਲਾਂ ਦੱਸਦੀ ਆ। ਉਹ ਕਹਿੰਦੀ ਆਪਣੀ ਕਿੰਨੀ ਗਹਿਰੀ ਦੋਸਤੀ ਆ, ਵੀ ਕਾਸ਼ ਇਹ ਦੋਸਤੀ ਆਪਣੀ ਰਿਸ਼ਤੇ 'ਚ ਬਦਲ ਜਾਵੇ।
ਹੂੰ।
ਤਾਂ ਸੰਦੀਪ ਦਾ ਵੀ ਇੱਕ ਤਰ੍ਹਾਂ ਨਾਲ ਜ਼ੋਰ ਸੀਗਾ ਕਿ ਉਹ ਕਰਮਜੀਤ ਨੂੰ ਵੀ ਮਨਾਉਂਦੀ, ਘਰੇ ਗੱਲ ਕਰਦੀ। ਕਰਮਜੀਤ ਵੀ ਪ੍ਰਭਜੋਤ ਨੂੰ ਪਸੰਦ ਕਰਦਾ ਸੀ। ਇਹ ਕਾਲਜ ਸਮੇਂ ਦੀ ਗੱਲ ਹੈ। ਹੁਣ ਇੱਧਰਲੇ ਪਾਸੇ ਗੁਰੀ ਜਿਹੜਾ ਪ੍ਰਭ ਤੇ ਪੂਰੀ ਨਜ਼ਰ ਕਾਲਜ 'ਚ ਵੀ ਰੱਖਦਾ ਸੀਗਾ, ਉਹਨੂੰ ਮਾੜੀ ਮਾੜੀ ਖਬਰ ਮਿਲਦੀ ਸੀ। ਪ੍ਰਭਜੋਤ ਨੂੰ ਜਦੋਂ ਕਰਮਜੀਤ ਬਾਰੇ ਪਤਾ ਲੱਗਦਾ ਸਾਰਾ ਕੁਝ, ਉਹਨੂੰ ਇਹ ਵੀ ਪਤਾ ਹੁੰਦਾ ਵੀ ਕਰਮਜੀਤ ਨੇ ਬਾਹਰ ਚਲੇ ਜਾਣਾ।
ਹੂੰ।
ਤਾਂ ਉਹ ਸੋਚਦੀ ਹੈ ਵੀ ਮੈਨੂੰ ਬਾਹਰ ਜਾਣ ਦਾ ਕੋਈ ਇੰਨਾ ਹੈ ਨਹੀਂ ਆ, ਠੀਕ ਹੈ ਲੋਕ ਕਮਾਈਆਂ ਲਈ ਜਾਂਦੇ ਆ, ਮੈਂ ਸਭ ਕੁਝ ਸੈਟਲ ਕਰ ਲੂੰ, ਪਰ ਮੈਂ ਵਿਆਹ ਕਰਮਜੀਤ ਨਾਲ ਕਰਾਉਂਗੀ। ਪ੍ਰਭ ਨੇ ਇਹ ਅੰਦਰੋਂ ਅੰਦਰੀ ਫੈਸਲਾ ਲੈ ਲਿਆ। ਉਹ ਖੁਸ਼-ਖੁਸ਼ ਰਹਿਣ ਲੱਗੀ। ਗੁਰੀ ਨੂੰ ਇਸ ਗੱਲ ਦਾ ਸ਼ੱਕ ਹੋਣ ਲੱਗਿਆ ਵੀ ਕੋਈ ਕਹਾਣੀ ਹੋਰ ਬਣ ਗਈ।
ਹੂੰ।
ਪ੍ਰਭ ਨੇ ਆਪਦੇ ਬਾਪ ਨੂੰ ਇੱਕ ਰਾਤ ਇਹ ਗੱਲ ਦੱਸਤੀ ਕਿ ਇਦਾਂ ਕਰਕੇ ਪਾਪਾ ਮੈਨੂੰ ਇੱਕ ਲੜਕਾ ਪਸੰਦ ਆ, ਮੈਂ ਉਹਦੇ ਨਾਲ ਹੀ ਵਿਆਹ ਕਰਵਾਉਣਾ। ਮੈਨੂੰ ਜਿੱਥੋਂ ਤੱਕ ਪਤਾ ਮੁੰਡਾ ਆਪਣੀ ਜਾਤ ਬਰਾਦਰੀ ਦਾ ਵੀ ਆ, ਮੁੰਡੇ ਦਾ ਸਟੇਟਸ ਵੀ ਆਪਣੀ ਫੈਮਿਲੀ ਨਾਲ ਮੈਚ ਕਰਦਾ, ਸਭ ਕੁਝ ਵਧੀਆ, ਤੁਸੀਂ ਅੱਗੇ ਹੋ ਕੇ ਇੱਕ ਵਾਰ ਪਤਾ ਕਰ ਲਿਓ, ਕਿਉਂਕਿ ਉਹ ਮੁੰਡੇ ਦੀ ਭੈਣ ਵੀ ਮੇਰੇ ਨਾਲ ਪੜ੍ਹਦੀ ਆ।
ਹੂੰ।
ਬਾਪ ਜਿਹੜਾ ਅਗਾਂਹ ਵਧੂ ਸੋਚ ਦਾ ਮਾਲਕ ਸੀ, ਉਹਨੇ ਸੋਚਿਆ ਵੀ ਮੇਰੇ ਬੱਚੇ ਦੀ ਤਰਬੀਅਤ ਅਸੀਂ ਇੰਨੀ ਅੱਛੀ ਕੀਤੀ ਹੈ, ਬੱਚਾ ਗਲਤ ਫੈਸਲਾ ਨਹੀਂ ਲਊਗਾ। ਉਹਨੇ ਇਹ ਸੋਚਿਆ ਕਿ ਕਿਉਂ ਨਾ ਅਸੀਂ ਇਸ ਗੱਲ ਤੇ ਗੌਰ ਕਰੀਏ, ਕਿਉਂਕਿ ਕੁੜੀ ਨੇ ਉਦੋਂ ਪਹਿਲਾਂ ਕੋਈ ਵੀ ਐਸੀ ਗੱਲ ਨਹੀਂ ਕੀਤੀ ਜਿੱਥੇ ਮਾਪਿਆਂ ਨੂੰ ਨਾ ਕਰਨੀ ਪੈ ਜੇ। ਉਹਨਾਂ ਨੇ ਜਿਹੜੀ ਚੜ੍ਹਦੀ ਉਮਰੇ ਆਪਣੇ ਬੱਚੇ ਨੂੰ ਗੱਲ ਕਹੀ ਸੀ ਵੀ ਕੱਲ੍ਹ ਨੂੰ ਤੈਨੂੰ ਕੋਈ ਪਸੰਦ ਆਉਂਦਾ, ਤੂੰ ਬਾਹਰ ਕਿਸੇ ਨਾਲ ਗੱਲ ਕਰਨ ਤੋਂ ਸਾਡੇ ਨਾਲ ਗੱਲ ਕਰਨੀ ਆ।